ਜਿਹੜਾ ਮੇਨ ਮੁੱਦਾ ਹੈ, ਘੁੰਮ ਕੇ ਗੱਲ ਉਹੀ ਆ ਗਈ ਆ। ਇਹ ਜਿਹੜਾ ਨਾਣੀ ਆ, ਸਾਰੀ ਪੁਆੜੇ ਜਿਹੜੇ ਨਾਣੀ ਆ।
ਜਿਹੜੇ ਇੰਟਰਲੋਕਾਂ ਦੇ ਪੈਸੇ ਨਹੀਂ ਬਾਹਰੋਂ ਇਕੱਠੇ ਬਾਹਰੋਂ ਬੰਦਿਆਂ ਨੇ ਵੀ ਪਾਏ ਆ, ਬਹੁਤ ਜਾਣਿਆਂ ਦੇ ਪਾਏ, ਉਹਨਾਂ ਦੇ ਘਰਾਂ ਮੂਹਰੇ ਇੰਟਰਲੋਕ ਬਣਾਈ ਲੱਗਿਓ, ਉਹ ਵੀ ਹੈਗੇ। ਫਿਰ ਤੁਸੀਂ ਪਿੰਡ ਜਾ ਕੇ ਦੇਖ ਲਿਓ, ਪਿੰਡ ਇੱਕ ਬਹੀ ਵੀ ਆ, ਉੱਥੇ ਲਾਏ ਹੋਇਆ ਨਹੀਂ ਸਪੀਡ ਬ੍ਰੇਕਰ। ਸਪੀਡ ਬ੍ਰੇਕਰ ਘਰਾਂ ਦੇ ਮੂਹਰੇ ਜ਼ਰੂਰੀ ਹੈ ਕਿ ਜਿੱਥੇ ਸਕੂਲ ਦੇ ਨਿਆਣੇ ਪੜ੍ਹਦੇ ਆ ਉਹ ਜ਼ਰੂਰੀ ਆ?
ਮੰਗੇ ਚੌਂਕੀਦਾਰ ਦਾ ਮਸਲਾ ਜੀ ਉਹ ਪੁਰਾਣਾ ਸੀਗਾ। ਜਦੋਂ ਪੰਚਾਇਤ ਨਵੀਂ ਬਣੀ ਆ ਤਾਂ ਆਪਸੀ ਡਿਸਪਿਊਟ ਹੋ ਗਿਆ ਸੀ ਸਾਡਾ ਉਹਦੇ ਨਾਲ, ਤੇ ਉਹ ਗੱਲ ਸਾਡੀ ਛੇ ਮਹੀਨੇ ਪਹਿਲਾਂ ਬੈਠ ਕੇ ਮੋਹਤਬਰਾਂ ਨੇ ਨਿਬੇੜ ਦਿੱਤੀ ਸੀ।
ਆਉਂਦੀ ਆ, ਅਸੀਂ ਤਾਂ ਸਕੂਲ ਵਾਲਿਆਂ ਨੂੰ ਨਹੀਂ, ਸਾਨੂੰ ਪਤਾ ਨਹੀਂ ਵੀ ਸਕੂਲ 'ਚ ਗਰੰਟ ਆਉਂਦੀ ਆ।
ਤੁਹਾਡੇ ਤੇ ਐਲੀਗੇਸ਼ਨ ਕੀ ਲਾਇਆ ਸਰਪੰਚ?
ਸਾਡੇ ਤੇ ਅੱਗੇ ਇਹ ਗੱਲ ਕੀਤੀ, ਕਹਿੰਦਾ ਜੀ ਰਾਣੇ ਨੇ ਬਾਹਰੋਂ ਪੈਸੇ ਇਕੱਠੇ ਕਰਕੇ ਆ ਕੇ ਇੱਥੇ ਲਾਏ ਆ। ਮੈਂ ਮੈਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਵੀ ਜੇ ਮੰਗਾ ਗੁਨੇਗਾਰ ਆ, ਉਹਦੇ ਉੱਤੇ ਸਬੂਤ ਲੈ ਆਓ, ਉਹਦੀ ਜੋ ਬਣਦੀ ਸਜ਼ਾ ਦੇ ਦਿਓ।
ਗੱਲੇ ਨਹੀਂ ਕੀਤੀ, ਨਾ ਕੋਈ ਕਿਹਾ ਕਿਸੇ ਨੂੰ ਕੁਛ ਵੀ। ਇਹ ਤਾਂ ਦੁਬਾਰਾ ਹੁਣ ਪਤਾ ਨਹੀਂ ਕਿਉਂ ਫੇਰ ਦੁਬਾਰਾ ਉਸ ਗੱਲ ਨੂੰ ਉਛਾਲਿਆ ਜਾ ਰਿਹਾ। ਇਸ ਬਾਰੇ ਮੈਨੂੰ ਜਾਣਕਾਰੀ
ਇਹ ਰਿਕਾਰਡ ਮੇਰੇ ਕੋਲ ਸਾਰਾ ਪਿਆ ਆ, ਔਨ ਰਿਕਾਰਡ ਬੈਂਕ ਰਿਕਾਰਡ ਆ ਇਹ ਮੇਰੇ ਕੋਲ, ਤੇ ਜਿਹੜੇ ਦਰਸ਼ਨ ਪੈਸੇ ਦਿੱਤੇ ਉਹ ਆ ਸਾਰੇ ਸਾਰੀ ਪੰਚਾਇਤ ਦੇ ਤੇ ਉਸ ਵੇਲੇ ਸਾਈਨ ਕਰਾਏ ਆ ਮੈਂ, ਠੀਕ ਹੈ ਜੀ। ਤੇ ਇਹਨੀ ਮੇਰੇ ਤੇ ਜਿਹੜਾ ਐਲੀਗੇਸ਼ਨ ਲਾ ਸੀ ਮੰਗਾ ਪੈਸੇ ਖਾ ਗਿਆ, ਠੀਕ ਹੈ, ਪਰ ਪੈਸਾ ਮੈਂ ਕੋਈ ਨਹੀਂ ਖਾਦਾ।
ਮੈਂ ਮੈਂ ਰਣਜੀਤ ਸਿੰਘ ਰਾਣਾ, ਬਸ ਇੱਕ ਦੋ ਗੱਲਾਂ ਤੁਹਾਨੂੰ ਕਲੀਅਰ ਕਰਨੀਆਂ ਚਾਹੁੰਦਾ। ਦੋ ਵੀ ਜੇ- ਇਹ ਮੈਂ ਪੰਚਾਇਤ ਨੂੰ ਸੱਦਿਆ ਸੀਗਾ ਵੀ ਆ ਕੇ ਮੇਰੇ ਮੂਹਰੇ ਆ ਕੇ ਪਿੰਡ 'ਚ ਦੱਸ ਦਿਓ, ਆਪਣੇ ਸਪਸ਼ਟ ਕਰ ਦੇ, ਇਹਨੂੰ ਦਿੱਤਾ ਨਹੀਂ। ਇਹਨੀ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਆ ਵੀ ਪੈਸੇ ਇਕੱਠੇ ਕਰਕੇ ਲਿਆ ਕੇ ਲਾਏ ਆ ਫਲਾਨਾ, ਉਹ ਦੱਸ ਦੇਣ। ਜਿੰਨਾ ਵੀ ਬਾਹਰੋਂ ਐਨ ਆਰ ਆਈ ਵੀਰਾਂ ਦਾ ਪੈਸਾ ਆਉਂਦਾ, ਉਹ ਸਾਰਿਆਂ ਨੂੰ ਹਿਸਾਬ ਕਰਕੇ ਦੱਸ ਦੇਣ ਵੀ ਕਿੱਥੇ ਜਿਹੜਾ ਪੈਸਾ ਆਇਆ, ਜਦੋਂ ਚਾਹੇ ਲੋਕਡਾਊਨ 'ਚ ਆਇਆ, ਚਾਹੇ ਹੁਣ ਆਇਆ, ਹੁਣ ਜਿਹੜੇ ਗਾਲੇ ਪ੍ਰੋਜੈਕਟ ਦੀ ਕਰਾਏ ਉਹ ਆਇਆ। ਇੱਕ ਦੂਜੀ ਮੇਨ ਚੀਜ਼ ਆ, ਇੱਥੇ ਜਿਹੜੀ ਸਕੂਲ ਆ ਸਾਡਾ, ਉਹਦੇ ਵਿੱਚ ਜਗ੍ਹਾ ਆ, ਜਠੇਰੇ ਆ, ਉਹ ਜਠੇਰਿਆਂ ਦਾ ਬਹੁਤ ਚਿਰ ਦਾ ਟੌਪਿਕ ਚੱਲਦਾ। ਇਹਨੂੰ ਪਹਿਲਾਂ ਅਸੀਂ ਕਿਹਾ ਸੀਗਾ ਵੀ ਉਹਦਾ ਮਸਲਾ ਹੱਲ ਕੀਤੀ, ਹਾਲੇ ਤੱਕ ਨਹੀਂ ਕੀਤਾ। ਜਿਹੜਾ ਤੀਜਾ ਪੁਆਇੰਟ ਆ, ਸਾਰਿਆਂ ਨਾਲੋਂ ਮੇਨ ਆ, ਉਹ ਜਦੋਂ ਮੈਂ ਪਿਛਲੀ ਵਾਰ ਆਇਆ ਸੀ, ਰੋਡ ਬਣਦਾ ਸੀ, ਉਦੋਂ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਪਿੱਛੇ ਨਿਆਣੇ ਸਕੂਲੇ ਆਉਂਦੇ ਆ, ਵੀ ਇਹਦੇ ਮੂਹਰੇ ਸਪੀਡ ਬ੍ਰੇਕਰ ਲੱਗਣੇ ਚਾਹੀਦੇ ਆ, ਉਹ ਹਾਲੇ ਤੱਕ ਲੱਗੇ ਨਹੀਂ। ਜਿਹੜੇ ਇੰਟਰਲੋਕਾਂ ਦੇ ਪੈਸੇ ਨਹੀਂ ਬਾਹਰੋਂ ਇਕੱਠੇ ਬਾਹਰੋਂ ਬੰਦਿਆਂ ਨੇ ਵੀ ਪਾਏ ਆ, ਬਹੁਤ ਜਾਣਿਆਂ ਦੇ ਪਾਏ, ਉਹਨਾਂ ਦੇ ਘਰਾਂ ਮੂਹਰੇ ਇੰਟਰਲੋਕ ਬਣਾਈ ਲੱਗਿਓ, ਉਹ ਵੀ ਹੈਗੇ। ਫਿਰ ਤੁਸੀਂ ਪਿੰਡ ਜਾ ਕੇ ਦੇਖ ਲਿਓ, ਪਿੰਡ ਇੱਕ ਬਹੀ ਵੀ ਆ, ਉੱਥੇ ਲਾਏ ਹੋਇਆ ਨਹੀਂ ਸਪੀਡ ਬ੍ਰੇਕਰ। ਸਪੀਡ ਬ੍ਰੇਕਰ ਘਰਾਂ ਦੇ ਮੂਹਰੇ ਜ਼ਰੂਰੀ ਹੈ ਕਿ ਜਿੱਥੇ ਸਕੂਲ ਦੇ ਨਿਆਣੇ ਪੜ੍ਹਦੇ ਆ ਉਹ ਜ਼ਰੂਰੀ ਆ?
ਇਹ ਸਾਰੇ ਸਰਪੰਚ ਬਾਹਰਲਿਆਂ ਦਾ ਸਾਰਿਆਂ ਦਾ, ਜਿੱਦਾਂ ਕਹਿੰਦਾ ਵੀ ਇੱਕ ਪਾਸੇ ਤਾਂ ਰਾਣਾ ਕਹਿੰਦਾ ਵੀ ਹਿਸਾਬ ਕਿਤਾਬ ਲਿਆਵੋ ਮੋਹਰੇ। ਹਾਂਜੀ, ਮੈਂ ਤਾਂ ਹਾਲੇ ਵੀ ਕਹਿੰਦਾ, ਹੁਣ ਵੀ ਕਹਿੰਦਾ ਪੰਚਾਇਤ ਨੂੰ, ਮੈਨੂੰ ਪੰਚ- ਪ- ਪ- ਪੰਚਾਂ ਨੇ ਕਿਹਾ ਸੀਗਾ ਵੀ ਸਰਪੰਚ ਕੋਲ ਸਾਰਾ ਹਿਸਾਬ ਹੁੰਦਾ ਪਿਛਲੇ ਪੰਜਾਹ ਸਾਲਾਂ ਦਾ। ਹੁਣ ਇੱਥੇ ਮੈਨੂੰ ਕੋਈ ਬੰਦੇ ਕਹਿੰਦੇ ਵੀ ਜਾਧੋਪੁਰ 'ਚ ਵੀ ਨਹੀਂ ਲੱਗਾ ਪੰਚਾਇਤ ਦਾ ਪੈਸਾ, ਬੋਲੀਪੁਰ ਵਿੱਚ ਨਹੀਂ ਲੱਗਾ ਪੈਸਾ, ਲੱਗਾ ਕਿੱਥੇ ਆ, ਕਿੰਨਾ ਆਇਆ, ਉਹ ਸਾਰਾ ਪਿੰਡ ਮੂਹਰੇ ਰੱਖ ਦੋ। ਕਿੰਨੇ ਬਾਹਰੋਂ ਐਨ ਆਰ ਆਈਆਂ ਦੇ ਪੈਸੇ ਆਏ, ਲੋਕਡਾਊਨ 'ਚ ਕਿੰਨੇ ਆਏ, ਕਿੱਥੇ ਲਾਏ, ਉਹ ਸਾਰਾ ਪੂਰੇ ਰੱਖ ਦੋ। ਫਿਰ ਇਹ ਬਾਕੀ ਦਾ ਤੁਸੀਂ ਆਏ ਨਹੀਂ, ਚਲੋ ਠੀਕ ਆ, ਹੁਣ ਹਾਈ ਕੋਰਟ 'ਚ ਤੁਸੀਂ ਆਪਣਾ ਸਪਸ਼ਟੀਕਰਨ ਰੱਖ ਦਿਓ। ਧੰਨਵਾਦ।
ਇਹਨਾਂ ਸਾਹਿਬ, ਜਿਹੜੇ ਲਾਕਡਾਊਨ ਸੀਗਾ ਉਦੋਂ ਸਰਪੰਚ ਕੌਣ ਸੀਗਾ?
ਲੋਕਡਾਊਨ ਦੇ ਵਿੱਚ ਸਰਪੰਚ ਜੀ, ਹੁਣ ਮੈਨੂੰ ਇੰਨਾ ਪ- ਪਤਾ ਨਹੀਂ ਲੋਕਡਾਊਨ ਕਿਹੜੇ ਸਾਲ 'ਚ, ਦੋ ਹਜ਼ਾਰ ਵੀਹ ਬਾਈ 'ਚ ਹੋਇਆ, ਉਹ 'ਚ ਜਾਂ ਦਰਸ਼ਨਾ ਹੋਊਗੀ ਜਾਂ ਰਾਮ ਸਰੂਪ।
ਤੁਹਾਡੇ ਤੇ ਸਰਪੰਚ
ਤੁਸੀਂ ਉਹਨਾਂ ਤੋਂ ਸ- ਉਹਨਾਂ ਤੋਂ ਮੰਗਿਆ ਹਿਸਾਬ?
ਕਿਹਨਾਂ ਤੋਂ?
ਆਹ ਜਿਹੜੇ ਪਹਿਲਾਂ ਸਰਪੰਚ ਸੀਗੇ, ਜਿਹਨਾਂ ਦੇ ਟਾਈਮ ਤੇ ਪੈਸੇ ਆਏ ਆ।
ਨਹੀਂ ਨਹੀਂ, ਮੈਂ ਕਿਸੇ ਕੋਈ ਸਰਪੰਚ ਕੋਲ ਨਹੀਂ ਮੰਗਿਆ।
ਹਾਂਜੀ।
ਅਸੀਂ ਤਾਂ ਹੁਣ ਜਦੋਂ ਆਹ ਪ੍ਰੋਜੈਕਟ ਸ਼ੁਰੂ ਕੀਤਾ,
ਹੂੰ
ਜਦੋਂ ਅਸੀਂ ਤਾਂ ਪਿੰਡ ਦੇ ਭਲੇ ਲਈ ਕੀਤਾ, ਇਹ ਮੂਹਰੇ ਸਾਡੇ ਤੇ ਉਲਟੇ ਇਲਜ਼ਾਮ ਲਾਉਣ ਲੱਗ ਪਏ ਜੀ, ਸਾਡੇ ਘਰਾਂ 'ਚ ਪਾਏ ਫਲਾਣਾ।
ਹਾਂਜੀ।
ਵੀ ਦੇਖੋ ਵੀ ਜਿੱਦਾਂ ਹੁਣ ਸਕੂਲ ਸਕੂਲ ਆ ਲਾ ਲਓ, ਸਕੂਲ 'ਚ ਗ੍ਰਾਂਟਾਂ ਆਉਂਦੀਆਂ, ਅਸੀਂ ਤਾਂ ਸਕੂਲ ਵਾਲਿਆਂ ਨੂੰ ਨਹੀਂ, ਸਾਨੂੰ ਪਤਾ ਨਹੀਂ ਵੀ ਸਕੂਲ 'ਚ ਗ੍ਰਾਂਟਾਂ ਆਉਂਦੀਆਂ।
ਹੂੰ, ਤੁਹਾਡੇ ਤੇ ਐਲੀਗੇਸ਼ਨ ਕੀ ਲਾਇਆ ਸਰਪੰਚ ਨੇ?
ਸਾਡੇ ਤੇ ਅੱਗੇ ਇਹ ਗੱਲ ਕੀਤਾ, ਕਹਿੰਦਾ ਜੀ ਰਾਣੇ ਨੇ ਬਾਹਰੋਂ ਪੈਸੇ ਇਕੱਠੇ ਕਰਕੇ ਆ ਕੇ ਇੱਥੇ ਲਾਏ ਆ।
ਹੂੰ
ਮੈਂ ਕੋਈ ਕਿਸੇ ਤੋਂ ਪੈਸਾ ਨਹੀਂ ਇਕੱਠਾ ਕੀਤਾ।
ਅੱਛਾ ਜੀ।
ਮੈਂ ਕਦੇ ਕਿਸੇ ਦੇ ਘਰ ਨਹੀਂ ਜਾਂ ਕਿਸੇ ਨੂੰ ਫੋਨ ਨਹੀਂ ਕੀਤਾ ਵੀ ਮੈਂ ਛੱਪੜ ਦਾ ਕੰਮ ਕਰਨ ਲੱਗਾ ਜਾਂ ਸਕੂਲ ਦਾ ਕੰਮ ਕੀਤਾ।
ਹੂੰ
ਬਾਹਰਲੀ ਯੂਕੇ ਸੰਤ ਬਾਬਾ ਫੂਲਾ ਸਿੰਘ ਦੀ ਕਮੇਟੀ ਨੇ ਸਕੂਲ 'ਚ ਜਿਹੜੇ ਮੇਰੇ ਮਨ ਦੀ ਸੀਗੀ ਚੀਜ਼, ਜਦੋਂ ਦੇਖਿਆ ਵੀ ਉਹਨੇ ਪੈਸੇ ਇੱਥੇ ਤੱਕ ਕਰੇ, ਉਹ ਕਹਿੰਦੇ ਵੀ ਸਾਜੀ ਪੈਸੇ ਹੈ ਕੋ ਹੋਰ ਹੈ ਨਹੀਂ। ਮੈਂ ਕੋਲੋਂ ਪੈਸੇ ਲਾ ਕੇ, ਤੁਸੀਂ ਜਾ ਕੇ ਦੇਖੋ, ਉੱਥੇ ਜਨਰੇਟਰ ਲੱਗਿਆ, ਉੱਥੇ ਬੋਰਡ ਲੱਗੇ ਹੋਆ ਜਿਹਨੇ ਕੰਟਰੀਬਿਊਟ ਕੀਤਾ ਸੰਤ ਬਾਬਾ ਫੂਲਾ ਸਿੰਘ ਦਾ ਤੇ ਮੇਰੇ ਵੱਲੋਂ ਜਿਹੜੇ ਸਕੂਲੇ ਹੋਇਆ, ਇੱਥੇ ਲੱਗੇ ਹੋਆ।
ਹੂੰ ਸਰਪੰਚ ਨੇ ਕਿਹਨੂੰ ਕਿਹਾ, ਤੁਹਾਨੂੰ ਕਿਹਾ?
ਮੈਨੂੰ ਉਹਨੇ ਕਿ ਕਿਹਾ ਐਨ ਜੀ ਤੇ ਚੱਲ ਰਾਹੀਂ ਵੀ ਹਾਂਜੀ, ਫਿਰ ਇੱਕ ਪਾਸੇ ਤਾਂ ਰਾਣਾ ਕਹਿੰਦਾ ਵੀ ਹਿਸਾਬ ਕਿਤਾਬ ਲਿਆਓ, ਦੂਜੇ ਪਾਸੇ ਹੁਣ ਜਦ ਮੈਂ ਕਰਨ ਲੱਗਾ ਉਹ ਉਲਟਾ ਗਲਤ ਬੰਦੇ ਦਾ ਹਿਸਾਬ ਕਰਦਾ, ਸਾਈਡ ਕਰਦਾ।
ਹੂੰ ਹੂੰ
ਮੈਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਵੀ ਜੇ ਮੰਗਾ ਗੁਨੇਗਾਰ ਆ, ਉਹਦੇ ਉੱਤੇ ਸਬੂਤ ਲੈ ਆਓ, ਉਹਦੀ ਜੋ ਬਣਦੀ ਸਜ਼ਾ ਦੇ ਦਿਓ।
ਹੂੰ ਹੂੰ
ਇਹ ਥੋੜ੍ਹਾ ਵੀ ਇੱਕ ਬੰਦੇ ਨੂੰ ਇੱਥੇ ਤੱਕ ਲੈ ਜਾ ਵੀ ਉਹ ਆਪਣੀ ਆਤਮ ਹੱਤਿਆ ਕਰ ਲਵੇ। ਹੁਣ ਮੈਂ ਦੂਰ ਗਿਆ, ਮੈਂ ਕੱਲ੍ਹ ਮੇਰੇ ਕੋਲ ਬੰਦੇ ਬੁੜੀਆਂ ਆ ਗਈਆਂ ਜਿਹਨੇ ਇੱਥੇ ਸਾਡੇ ਛੱਪੜ ਦੇ ਕੰਮ ਕੀਤਾ ਜੁਲਾਈ ਤੱਕ ਦੋ ਹਜ਼ਾਰ ਸੱਤ 'ਚ। ਉਹ ਮੇਰੇ ਕੋਲ ਆਈਆਂ, ਕਹਿੰਦੀਆਂ ਭਾਜੀ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਜੀ ਦੱਸੋ। ਕਹਿੰਦੀਆਂ ਮੰਗੇ ਨੇ ਸਾਡੇ ਪੈਸੇ ਦੇ ਦਿੱਤੇ। ਮੈਂ ਕਿਹਾ ਜੀ ਤੁਹਾਡੇ ਕਿੱਦਾਂ ਐਂਟਰੀ ਹੁੰਦੀ ਸੀ? ਕਹਿੰਦੀ ਵੀ ਉੱਥੇ ਔਨਲਾਈਨ 'ਤੇ ਹੁੰਦੀ ਸੀ, ਔਨਲਾਈਨ ਆਫ। ਫਿਰ ਕਹਿੰਦੀਆਂ ਜੀ, ਮੈਂ ਕਿਹਾ ਜੀ ਦੇਖੋ, ਤੁਸੀਂ ਮੇਰੇ ਕੋਲ ਦੂਜੇ ਮਹੀਨੇ ਕਿਉਂ ਨਹੀਂ ਆਏ? ਤੁਹਾਨੂੰ ਉਦੋਂ ਪਤਾ ਸੀ ਵੀ ਉਦੋਂ ਮੈਨੂੰ ਆ ਕੇ ਦੱਸਦੇ। ਵੀ ਮੈਂ ਉਹ ਵੀ ਨਹੀਂ ਮੰਨਦਾ, ਚਲੋ ਜੇ ਤੁਹਾਡੇ ਤੇ ਨਹੀਂ ਆਇਓ, ਤੁਸੀਂ ਰਿਕਾਰਡ ਕਢਾਓ। ਸਾਨੂੰ ਬਾਹਰ ਪਤਾ ਹੀ ਆ, ਕਲੌਕ ਇਨ ਕਲੌਕ ਆਊਟ ਕਰੀਦਾ ਸੀ ਜਾਂ ਕੰਮ ਤੇ ਜਾਂਦੇ ਆ। ਜੇ ਆਨਲਾਈਨ ਐਂਟਰੀ ਦੇ ਵਿੱਚ ਤੁਹਾਡੀ ਹੋਈ ਆ, ਤੁਹਾਡੇ ਖਾਤੇ 'ਚ ਪੈਸੇ ਨਹੀਂ ਆਇਓ, ਤੇ ਤੁਹਾਨੂੰ ਪੈਸੇ ਮੈਂ ਦਵਾ ਦਿੰਦਾ ਮੰਗੇ ਤੋਂ। ਪਰ ਇਹ ਥੋੜ੍ਹਾ ਵੀ ਤੁਸੀਂ ਮੇਰੇ ਕੋਲ ਆ ਕੇ ਐਲੀਗੇਸ਼ਨ ਲਾ ਦਿਓ ਤਾਂ ਮੈਂ ਤੁਹਾਨੂੰ ਚੱਕ ਕੇ ਪੈਸੇ ਦੇ ਦੇਵਾਂ। ਚਲੋ ਉਹ ਚਲ ਗਈਆਂ, ਜਦ ਕਿਹਾ ਵੀ ਰਿਕਾਰਡ ਲਿਆਓ। ਬਾਅਦ 'ਚ ਉਹਨੇ ਮੰਗੇ ਨੂੰ ਕਹਿ ਦਿੱਤਾ ਚੌਂ ਜਾਣੀਆਂ ਨੇ ਵੀ ਸਾਨੂੰ ਇੱਕ ਬੁੜੀ ਲੈ ਕੇ ਆਈ ਆ ਜਿਹੜੀ ਜੱਜ ਗੱਲਾਂ ਕਰਦੀ ਸੀ ਵੀ ਸਾਡੇ ਤਾਂ ਖਾਤੇ 'ਚ ਪੈਸੇ ਆਏ ਹੋ ਆ, ਦੇਖੋ ਕਿੱਥੇ ਤੱਕ ਇਹ ਪਹੁੰਚੇ ਹੋ। ਉਹ ਕਿਹਨੂੰ ਭੇਜਿਆ? ਫਿਰ ਇੱਕ ਬੁੜੀ ਸੀਗੀ ਉਹਨਾਂ ਦੇ ਵਿੱਚ, ਉਹ ਮੰਗੇ ਦੀ ਖਬਰ ਲੈਣ ਗਈ ਜਾਂ ਮੰਗੇ ਨੇ ਗਲਤ ਕੰਮ ਕੀਤਾ। ਉਹ ਮੰਗੇ ਨੂੰ ਕਹਿੰਦੀ ਵੀ ਪੰਚਣੀ ਦੀਆਂ ਕਹਿੰਦੀਆਂ ਵੀ ਤੂੰ ਝੂਠ ਬੋਲਦੇ, ਵੀ ਮੰਗੇ ਨੇ ਪੈਸੇ ਨੇ ਤੁਹਾਡੇ ਜਮ੍ਹਾਂ ਕੀਤੇ। ਮੈਂ ਤਿੰਨ ਵਾਰੀ ਪੁੱਛਿਆ ਵੀ ਮੈਨੂੰ ਨਾਂ ਦੱਸੋ ਕੌਣ ਸੀਗੀ ਪੰਚ ਜਾਂ ਪੰਚਣੀ, ਕਹਿੰਦੀ ਸਾਰੇ ਉੱਥੇ ਸੀ। ਉਹ ਤੁਸੀਂ ਹੁਣ ਮੰਗੇ ਨੂੰ ਪੁੱਛੋ, ਪਿੰਡ ਦੀਆਂ ਬੁੜੀਆਂ ਉਹ ਵੀ ਕੌਣ ਆਈਆਂ, ਵੀ ਉਹਨਾਂ ਨੂੰ ਪੁੱਛੋ ਵੀ ਤੁਸੀਂ ਕਿਉਂ ਗਈਆਂ ਸੀ ਜਾਂ ਮੇਰੇ ਕੋਲ ਆਈਆਂ ਸੀ, ਕਿਹਨੇ ਤੁਹਾਨੂੰ ਭੇਜਿਆ? ਵੀ ਤੁਸੀਂ ਫਿਰ ਇਹਦੇ ਕੋਲ ਮੰਗੇ ਕੋ, ਮੈਨੂੰ ਨਹੀਂ ਪਤਾ ਮੰਗੇ ਨੂੰ ਨਹੀਂ ਕਿਹਾ ਜਾਂ ਭਈ ਹਾਂ ਆ ਗਏ ਜਾਂ ਨਹੀਂ ਆ ਗਏ। ਮੈਂ ਤੁਹਾਨੂੰ ਕਿਹਾ ਵੀ ਮੇਰੇ ਕੋਲ ਲਿਆ ਦਿਓ ਰਿਕਾਰਡ। ਠੀਕ ਹੈ ਜੀ।
ਭਾਜੀ ਆਪਣਾ?
ਮੇਰਾ ਨਾਮ ਮੰਗਾ ਰਾਮ ਹੈ ਜੀ, ਮੈਂ ਇਸ ਪਿੰਡ ਦਾ ਚੌਂਕੀਦਾਰ ਹਾਂ ਅਤੇ ਮੈਂ ਤਕਰੀਬਨ ਤਕਰੀਬਨ ਦੋ ਹਜ਼ਾਰ ਤਿੰਨ ਤੋਂ ਚੌਂਕੀਦਾਰ ਪਿੰਡ ਦਾ ਬਣਿਆ ਆ।
ਹਾਂਜੀ।
ਅਤੇ ਪਹਿਲਾਂ ਸੱਤ ਵੇਲੇ ਵੇਲੇ ਸਤਪਾਲ ਵੇਲੇ ਮੈਂ ਚੌਂਕੀਦਾਰ ਰਿਹਾ, ਚੰਬੇ ਵੇਲੇ ਵੀ ਰਿਹਾ ਅਤੇ ਦਰਸ਼ਨਾਂ ਵੇਲੇ ਵੀ ਰਿਹਾ। ਅਤੇ ਇਸ ਵਾਰੀ ਮੈਂ ਇਹਨਾਂ ਨੂੰ ਅਸਤੀਫਾ ਦੇ ਦਿੱਤਾ, ਮੈਂ ਸਾਡੇ ਨਾਲ ਕੰਮ ਨਹੀਂ ਕਰਨਾ। ਠੀਕ ਹੈ ਜੀ।
ਹੂੰ।
ਅਤੇ ਜਦ ਮੈਂ ਟੈਂਕੀ 'ਤੇ ਕੰਮ ਕਰਦਾ ਸੀ ਤਾਂ ਮੈਂ ਦੋ ਹਜ਼ਾਰ ਤੇਰ੍ਹਾਂ ਤੋਂ ਲੱਗਾ ਸੀ, ਛੇਵੇਂ ਮਹੀਨੇ ਤੋਂ, ਅਤੇ ਦੋ ਹਜ਼ਾਰ ਵੀਹ 'ਚ ਮੈਂ ਛੱਡ ਦਿੱਤਾ ਸੀ ਕੰਮ, ਕਿਉਂ ਦਰਸ਼ਨਾਂ ਸੀ ਉਹਨੇ ਮੈਨੂੰ ਉਠਾ ਦਿੱਤਾ ਸੀ ਅਤੇ ਉਹਦਾ ਮੁੰਡਾ ਆਪ ਹੀ ਬਿੱਲ ਇਕੱਠੇ ਕਰਦਾ ਸੀ।
ਹੂੰ। ਅੱਛਾ ਜੀ।
ਅਤੇ ਜਿੰਨਾ ਮੈਂ ਪੈਸਾ ਇਕੱਠਾ ਕੀਤਾ, ਇਹ ਰਿਕਾਰਡ ਮੇਰੇ ਕੋਲ ਸਾਰਾ ਪਿਆ ਆ, ਔਨ ਰਿਕਾਰਡ ਬੈਂਕ ਰਿਕਾਰਡ ਆ ਇਹ ਮੇਰੇ ਕੋਲ। ਅਤੇ ਜਿਹੜੇ ਦਰਸ਼ਨਾਂ 'ਚ ਪੈਸੇ ਦਿੱਤੇ ਉਹ ਆ ਸਾਰੇ ਸਾਰੀ ਪੰਚਾਇਤ ਦੇ ਤੇ ਉਸ ਵੇਲੇ ਸਾਈਨ ਕਰਾਏ ਆ ਮੈਂ।
ਅੱਛਾ ਜੀ।
ਠੀਕ ਹੈ ਜੀ। ਅਤੇ ਇਹਨੀ ਮੇਰੇ 'ਤੇ ਜਿਹੜਾ ਐਲੀਗੇਸ਼ਨ ਲਾ ਸੀ ਮੰਗਾ ਪੈਸੇ ਖਾ ਗਿਆ, ਠੀਕ ਹੈ, ਪਰ ਪੈਸਾ ਮੈਂ ਕੋਈ ਨਹੀਂ ਖਾਧਾ, ਸਾਰਾ ਰਿਕਾਰਡ ਇਹਦੇ ਵਿੱਚ ਆ।
ਹੂੰ।
ਸਤਾਈ ਤੋਂ ਲੈ ਕੇ ਉਨੱਤੀ ਲੱਖ ਤੱਕ ਦਾ ਇਹ ਰਿਕਾਰਡ ਹੈ ਮੇਰੇ ਕੋਲ।
ਤੁਸੀਂ ਪਿਛਲੇ ਸਮੇਂ 'ਚ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਕਿ ਉਹ ਕਿਹੜੀ ਵਜ੍ਹਾ ਸੀ?
ਹਾਂ ਕੀਤੀ, ਇਹ ਵਜ੍ਹਾ ਇਹ ਸੀ ਕਿਹੜਾ ਨਾਣੀ ਆ ਅਤੇ ਸਰਪੰਚ, ਇਹਨੀ ਮੇਰੇ 'ਤੇ ਐਲੀਗੇਸ਼ਨ ਲਾਇਆ।
ਹੂੰ। ਹੂੰ।
ਠੀਕ ਨਹੀਂ, ਨਾਣੀ ਨੇ ਮੈਨੂੰ ਕਮੈਂਟ ਵੀ ਕੀਤੇ ਆ ਵੀ ਤੂੰ ਤੇਰਾ ਮੁੰਡਾ ਚੋਰ, ਤੂੰ ਚੋਰ।
ਅੱਛਾ ਜੀ।
ਇਹ ਜਿਹੜਾ ਨਾਣੀ ਆ, ਕੀ ਇਹ ਸਰਪੰਚ ਆ, ਇਹ ਪੰਚ ਆ, ਜਾਂ ਇਹ ਲੰਬੜਦਾਰ ਹੈ, ਜਾਂ ਇਹ ਕੋਈ ਸਰਕਾਰੀ ਅਹੁਦਾ ਇਹਦੇ ਕੋਲ, ਇਹ ਜਿਹੜਾ ਗੱਲਾਂ ਕਰਦਾ ਇਹ?
ਹੂੰ।
ਠੀਕ ਨੀ।
ਤੇ ਜਿਹੜਾ ਤੁਹਾਡੇ ਤੇ ਬਾਈ ਲੱਖ ਦਾ ਐਲੀਗੇਸ਼ਨ ਲੱਗਾ ਸੀ ਕਿ ਤੁਸੀਂ ਖਾ ਗਏ ਹੋ, ਕੀ ਹੁਣ ਤੁਸੀਂ ਜਮ੍ਹਾਂ ਕਰਾਤਾ ਉਹ?
ਹਾਂਜੀ, ਆਹ ਮੇਰੇ ਕੋਲ ਰਿਕਾਰਡ ਹੈ ਸਾਰਾ।
ਕਦੋਂ ਜਮ੍ਹਾਂ ਕਰਾਇਆ ਜੀ ਇਹ ਤੁਸੀਂ?
ਇਹ ਤਾਂ ਦੋ ਹਜ਼ਾਰ ਵੀਹ ਦਾ ਮੈਂ ਕੰਮ ਛੱਡਿਆ ਆ।
ਅੱਛਾ ਜੀ, ਦੋ ਹਜ਼ਾਰ ਵੀਹ 'ਚ ਤੁਸੀਂ ਜਮ੍ਹਾਂ ਕਰਾਤਾ ਸੀ?
ਉਹ ਸਾਰਾ ਮੈਂ ਜਿੰਨਾ ਦਾ ਬਿੱਲ ਇਕੱਠਾ ਕਰ ਮੈਂ ਜਮ੍ਹਾਂ ਕਰਾਈ ਜਾਂਦਾ ਸੀ।
ਹਾਂਜੀ। ਤਾਂ ਵਿੱਚ ਸਰਪੰਚ ਸਾਹਿਬ ਕਹਿੰਦੇ ਕਿ ਤੁਹਾਡਾ ਕੋਈ ਪੈਸਿਆਂ ਦਾ ਉਹਨਾਂ ਲੈਣ ਦੇਣ ਸੀਗਾ, ਤਾਂ ਇਹਨਾਂ ਨੇ ਇੱਦਾਂ ਕੀਤੀ, ਇੱਦਾਂ ਬੰਦੇ ਮਾਰੇ।
ਪੈਸਿਆਂ ਦਾ ਜਿਹੜਾ ਲੈਣ ਦੇਣ ਸੀ, ਉਹਦੇ ਡੈਡੀ ਨੇ ਮੇਰੇ ਤੋਂ ਸਤੀਰੀਆਂ ਲਈਆਂ ਸੀ ਇੱਕ ਲੱਖ ਬੱਤੀ ਹਜ਼ਾਰ ਦੀਆਂ।
ਅੱਛਾ ਜੀ। ਹੂੰ।
ਠੀਕ ਹੈ, ਚਲੋ ਉਹਨੇ ਪੈਸੇ ਨਹੀਂ ਦਿੱਤੇ, ਮੈਂ ਸਤੀਰੀਆਂ ਆਪਣੀ ਚੱਕ ਲਈਆਂ।
ਹੂੰ।
ਠੀਕ ਹੈ ਜੀ।
ਜਿਹੜਾ ਮੇਨ ਮੁੱਦਾ ਹੈ, ਘੁੰਮ ਕੇ ਗੱਲ ਉਹੀ ਆ ਗਈ ਆ। ਇਹ ਜਿਹੜਾ ਨਾਣੀ ਆ, ਸਾਰੀ ਪੁਆੜੇ ਜਿਹੜੇ ਨਾਣੀ ਆ।
ਅੱਛਾ ਜੀ।
ਬਾਈ ਲੱਖ ਦਾ ਜੋ ਐਲੀਗੇਸ਼ਨ ਲਾਉਂਦੇ, ਕੋਈ ਪ੍ਰੂਫ ਹੈ ਉਹਨਾਂ ਕੋਲ?
ਉਹ ਪ੍ਰੂਫ ਦੇਣ ਮੈਨੂੰ।
ਹੂੰ।
ਉਹਨਾਂ ਕੋਲ ਉਹੀ ਕਹਿੰਦੇ ਮੰਗੇ ਕੋਲ ਰਿਕਾਰਡ ਹੈ ਨਹੀਂ ਕੋਈ।
ਹੂੰ।
ਮੇਰੇ ਕੋਲ ਹੁਣ ਉਨੱਤੀ ਲੱਖ ਦਾ ਮੇਰੇ ਕੋਲ ਰਿਕਾਰਡ ਪਿਆ।
ਅੱਛਾ ਜੀ, ਤਾਂ ਹੁਣ ਕੀ ਸਮਾਂ ਮਸਲਾ ਹੋਇਆ ਜੀ? ਹੁਣ ਤੁਸੀਂ ਮੀਡੀਆ ਨੂੰ ਬੁਲਾਇਆ, ਹੁਣ ਕੀ ਮਸਲਾ ਹੋਇਆ ਸਰ?
ਹੁਣ ਮਸਲਾ ਇਹੀ ਆ ਵੀ ਭਾਜੀ ਹੁਣੀ ਆਏ ਸੀ ਰਣਜੀਤ ਜੀ, ਇਹਨਾਂ ਤੇ ਵੀ ਨਹੀਂ ਐਲੀਗੇਸ਼ਨ ਲਾਈ ਵੀ ਭਾਜੀ ਹੁਣੀ ਬਾਹਰੋਂ ਪੈਸੇ ਇਕੱਠੇ ਕਰਕੇ ਲਿਆ ਕੇ ਇੱਧਰ ਖਰਚਦੇ ਆ।
ਹੂੰ ਹੂੰ ਹੂੰ।
ਠੀਕ ਨਹੀਂ?
ਪਿੰਡ ਲਈ
ਬਾਕੀ ਸਾਰਾ ਪੈਸਾ ਸਕੂਲ 'ਚ ਵੀ ਲੱਗਾ ਆ, ਛੱਪੜ 'ਤੇ ਲੱਗਾ, ਸਾਰਾ ਤੁਹਾਡੇ ਸਾਹਮਣੇ ਹੋ ਜਾਣਾ। ਉਹ
ਤੇ ਜਿਹੜਾ ਪਿਛਲੇ ਸਮੇਂ 'ਚ ਤੁਹਾਡਾ ਸਰਪੰਚ ਨਾਲ ਰੌਲਾ ਚੱਲਦਾ, ਉਹ ਲਿਬੜ ਗਿਆ ਸੀਗਾ ਜੀ?
ਉਹ ਮੇਰਾ ਜਿਹੜਾ ਆਸਟ੍ਰੇਲੀਆ ਦਾ ਨਿਬੜ ਗਿਆ ਸੀ।
ਅੱਛਾ ਜੀ।
ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਮੈਨੂੰ ਪਿੰਡ ਵਿੱਚ ਕਈਆਂ ਨੇ ਕਿਹਾ ਵੀ ਚੋਰ ਚੋਰ, ਠੀਕ ਹੈ ਜੀ, ਪਰ ਮੇਰੇ ਮਨ ਨੂੰ ਤਸੱਲੀ ਨਹੀਂ ਹੋਈ।
ਹੂੰ। ਅੱਛਾ ਜੀ।
ਇਹ ਸਾਰੀ ਜਿਹੜੀ ਮੇਨ ਪੁਆੜੇ ਜਿਹੜੇ ਕੰਨਾਣੀ ਆ।
ਠੀਕ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਪਏ ਤੁਸੀਂ? ਅੱਜ ਆਹ ਮੀਡੀਆ ਕੋਲ ਸੱਦਾ ਸੀਗਾ ਮੇਨ।
ਮੰਗ ਮੈਂ ਇਹੀ ਕਰਦਾ, ਠੀਕ ਨਹੀਂ ਜੀ, ਇਹ ਮੇਰੇ ਨਾਲ ਬੈਠਣ, ਠੀਕ ਨਹੀਂ, ਮੇਰੇ ਕੋਲ ਰਿਕਾਰਡ ਚੈੱਕ ਕਰਨ, ਠੀਕ ਨਹੀਂ, ਆਪਾਂ ਮੈਨੂੰ ਪੱਖ ਦੱਸਣ ਵੀ ਮੈਂ ਕਿੱਥੇ ਘਪਲਾ ਕੀਤਾ ਹੈ।
ਹੂੰ
ਮੇਰਾ ਕੰਮ ਸੀ ਪੈਸੇ ਜਮ੍ਹਾਂ ਕਰਾਉਣਾ, ਕਢਾਉਣ ਦਾ ਕੰਮ ਹੁੰਦਾ ਸਰਪੰਚ ਚੇਅਰਮੈਨ ਦਾ।
ਹੂੰ। ਠੀਕ ਹੈ।
ਮੈਂ ਪੈਸਾ ਨਹੀਂ ਕਢਾ ਸਕਦਾ, ਮੈਂ ਜਮ੍ਹਾਂ ਕਰਾ ਸਕਦਾ, ਕਢਾਉਣ ਵਾਲੇ ਉਹ ਆ।
ਠੀਕ ਹੈ, ਤੁਹਾਡੇ ਕੋਲ ਸਾਰਾ ਰਿਕਾਰਡ ਹੈਗਾ?
ਮੇਰੇ ਕੋਲ ਸਾਰਾ ਰਿਕਾਰਡ ਆ।
ਠੀਕ। ਹਾਂ ਸਾਹਿਬ, ਦੱਸਿਓ, ਇੱਕ ਐਨ ਆਰ ਆਈ ਆਏ ਹੋਏ ਆ ਤੁਹਾਡੇ ਪਿੰਡ ਦੇ ਤੇ ਇੱਕ ਉਹ ਜਿਹੜਾ ਮੰਗਾ ਚੌਂਕੀਦਾਰ ਆ, ਉਹਨਾਂ ਵੱਲੋਂ ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਕੀ ਮਾਮਲਾ ਸਾਰਾ ਜੀ ਇਹ?
ਜੀ। ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਸਾਡੇ ਨਗਰ ਦੇ ਨਿਵਾਸੀ ਆ ਅਤੇ ਐਨ ਆਰ ਆਈ ਵੀਰ ਆ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਪੰਚਾਇਤ ਬਣੀ ਨੂੰ ਤਕਰੀਬਨ ਸੱਤ ਤੋਂ ਅੱਠ ਮਹੀਨੇ ਦਾ ਸਮਾਂ ਹੋ ਗਿਆ ਔਰ ਪਿੰਡ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਚੱਲਦੇ ਪਏ ਆ। ਔਰ ਇਸੇ ਲੜੀ ਦੇ ਤਹਿਤ ਜਿਹੜੇ ਸਾਡੇ ਸਤਿਕਾਰਤ ਵੀਰ ਯੂਕੇ ਤੋਂ ਆਏ ਹੋਏ ਆ ਰਣਜੀਤ ਸਿੰਘ ਰਾਣਾ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਉਹ ਵੀ ਸਕੂਲ ਦੇ ਵਿੱਚ ਵੀ ਉਹਨੇ ਕਾਫੀ ਕੰਮ ਕਰਵਾਇਆ ਔਰ ਉਹਨੇ ਛੱਪੜ ਦਾ ਵੀ ਕਾਫੀ ਕੰਮ ਕਰਵਾਇਆ ਆ। ਅਤੇ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਮੇਰੇ 'ਤੇ ਕੋਈ ਐਲੀਗੇਸ਼ਨ ਲਾਇਆ, ਮੈਂ ਬਾਹਰੋਂ ਪੈਸੇ ਇਕੱਠੇ ਕਰਕੇ ਲਏ, ਇੱਦਾਂ ਦੀ ਕੋਈ ਵੀ ਗੱਲ ਹੋਈ ਨਹੀਂ, ਨਾ ਮੈਂ ਇੱਦਾਂ ਦੀ ਗੱਲ ਕਦੀ ਵੀ ਉਹਨਾਂ ਨੂੰ ਕਹੀ ਆ। ਇਸ ਦੇ ਬਜਾਏ ਕਿ ਮੈਂ ਇੱਦਾਂ ਦੀ ਕੋਈ ਗੱਲ ਕਹਿਣ ਕਵਾਂ, ਮੈਂ ਉੱਥੇ ਜਾ ਕੇ ਛੱਪੜ 'ਤੇ ਹਰ ਇੱਕ ਨੂੰ, ਜਿਹੜੇ ਕੋਈ ਐਨ ਆਰ ਆਈ ਸਾਡੇ ਆਉਂਦੇ ਆ, ਉਹਨਾਂ ਨੂੰ ਦਿਖਾਲਦਾ ਕਿ ਛੱਪੜ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਕੰਮ ਕਰਵਾਇਆ ਆ ਔਰ ਆਪਾਂ ਇਸੇ ਤਰਜ਼ 'ਤੇ ਪਿੰਡ ਦੇ ਬਾਕੀ ਛੱਪੜ ਵੀ ਜਿਹੜੇ ਬਣਾਉਣੇ ਆ। ਅਤੇ ਮੇਰਾ ਉਹਨਾਂ ਦੇ ਨਾਲ ਕੋਈ ਵੀ ਮਨ ਮੁਟਾਵ ਨਹੀਂ ਹੈਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਸੀਂ ਪਹਿਲਾਂ ਵੀ ਪਿਆਰ ਨਾਲ ਉਹਨਾਂ ਨਾਲ ਵਰਤਦੇ ਹਾਂ, ਅਗਾਂਹ ਵੀ ਅਸੀਂ ਉਹਨਾਂ ਨਾਲ ਪਿਆਰ ਨਾਲ ਹੀ ਰਹਿਣਾ ਆ। ਅਤੇ ਜਿੰਨੇ ਵੀ ਐਨ ਆਰ ਆਈ ਆ ਪਿੰਡ 'ਤੇ ਪੈਸਾ ਲਾਉਂਦੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਐਨ ਆਰ ਆਈਜ਼ ਤੋਂ ਬਿਨਾਂ ਪਿੰਡ ਦੀ ਡਿਵੈਲਪਮੈਂਟ ਕਰਾਉਣੀ ਜਿਹੜੀ ਔਖੀ ਹੈ।
ਇੱਕ ਉਹ ਮੰਗੇ ਵਾਲਾ ਮਸਲਾ ਜਿਹੜਾ ਸੀਗਾ ਚੌਂਕੀਦਾਰ ਦਾ, ਉਹ ਮਸਲਾ ਕੀ ਹੁਣ ਹੱਲ ਹੋ ਗਿਆ, ਕੀ ਹੈ ਜੀ ਉਹ?
ਜਿਹੜਾ ਮੰਗੇ ਚੌਂਕੀਦਾਰ ਦਾ ਮਸਲਾ ਜੀ, ਉਹ ਪੁਰਾਣਾ ਸੀਗਾ। ਜਦੋਂ ਪੰਚਾਇਤ ਨਵੀਂ ਬਣੀ ਆ ਤਾਂ ਆਪਸੀ ਡਿਸਪਿਊਟ ਹੋ ਗਿਆ ਸੀ ਸਾਡਾ ਉਹਦੇ ਨਾਲ, ਅਤੇ ਉਹ ਗੱਲ ਸਾਡੀ ਛੇ ਮਹੀਨੇ ਪਹਿਲਾਂ ਬੈਠ ਕੇ ਮੋਹਤਬਰਾਂ ਨੇ ਨਿਬੇੜ ਦਿੱਤੀ ਸੀ। ਉਹਦੇ ਉਹਦੇ ਮੇਰੇ ਕੋਲ ਲਿਖਤ ਵੀ ਪਈ ਆ ਔਰ ਉਹ ਮੰਗੇ ਨੇ ਵੀ ਇੱਕ ਵੀਡੀਓ ਬਣਾ ਕੇ ਪਾਤੀ ਸੀ ਕਿ ਮੇਰਾ ਜਿਹੜਾ ਮਸਲਾ ਉਹ ਹੁਣ ਫੈਸਲਾ ਹੋ ਗਿਆ ਮੇਰਾ, ਅੱਜ ਤੋਂ ਬਾਅਦ ਸਰਪੰਚ ਦੇ ਨਾਲ ਕੋਈ ਵੀ ਮਨ ਮੁਟਾਵ ਨਹੀਂ ਹੈਗਾ। ਉਹਨੇ ਵੀਡੀਓ ਵੀ ਬਣਾ ਕੇ ਪਾ ਦਿੱਤੀ ਸੀ ਸੋਸ਼ਲ ਮੀਡੀਆ 'ਤੇ ਔਰ ਉਹ ਲਿਖਤੀ ਵੀ ਮੇਰੇ ਕੋਲ ਜਿਹੜਾ ਫੈਸਲੇ ਦੀ ਕਾਪੀ ਪਈ ਆ।
ਹੂੰ ਤੇ ਇੱਕ ਹੋਰ ਨਹਾਣੀ ਹੈ ਜਿਹੜਾ ਜੀ, ਉਹ ਉਹਨਾਂ ਦੇ ਐਲੀਗੇਸ਼ਨ ਲਾ ਰਹੇ, ਨਹਾਣੀ ਕੌਣ ਹੈ?
ਉਹ ਜੀ ਜਿਹੜੀ ਸੈਨੀਟੇਸ਼ਨ ਕਮੇਟੀ ਆ ਸਾਡੀ, ਉਹਦੇ ਵਿੱਚ ਸਕੱਤਰ ਲਗਾਇਆ ਗਿਆ, ਕਿਉਂਕਿ ਉਹਨੂੰ ਸੈਨੀਟੇਸ਼ਨ ਡਿਪਾਰਟਮੈਂਟ ਦੇ ਵਿੱਚ ਕਾਫੀ ਉਹਨੇ ਕੰਮ ਕੀਤਾ ਹੋਇਆ ਔਰ ਉਹਨੂੰ ਇਸ ਚੀਜ਼ ਬਾਰੇ ਕਾਫੀ ਜਾਣਕਾਰੀ ਹੈ ਜਿਹੜੀ ਪਿੰਡ ਦੇ ਵਿੱਚ ਵਾਟਰ ਸਪਲਾਈ ਵਾਲੀ ਟੈਂਕੀ ਆ।
ਹੂੰ
ਇਸ ਕਰਕੇ ਉਹ ਸਾਰਾ ਕੰਮ ਟੈਂਕੀ ਦਾ ਉਹ ਦੇਖਦਾ, ਉਹ ਸਕੱਤਰ ਆ ਕਮੇਟੀ ਦੇ ਵਿੱਚ, ਮੈਂ ਚੇਅਰਮੈਨ।
ਹੂੰ ਤੇ ਹੁਣ ਤਾਂ ਹੈ ਨਹੀਂ ਕੋਈ ਮੰਗੇ ਨਾ ਕੋਈ ਹੈਗਾ ਤੁਹਾਡਾ ਕੋਈ ਡਿਸਪਿਊਟ ਜਾਂ ਕੋਈ ਰੌਲਾ?
ਨਹੀਂ ਜੀ, ਮੰਗੇ ਨਾਲ ਛੇ ਮਹੀਨੇ ਪਹਿਲਾਂ ਗੱਲ ਸਾਰੀ ਨਿਬੜ ਚੁੱਕੀ ਹੈ, ਬੈਠ ਕੇ ਮੋਹਤਬਰਾਂ ਨੇ ਗੱਲ ਨਿਬੇੜ ਦਿੱਤੀ ਸੀ। ਉਸ ਤੋਂ ਬਾਅਦ ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਨਾ ਕੋਈ ਕਿਹਾ ਕਿਸੇ ਨੂੰ ਕੁਛ ਵੀ। ਇਹ ਤਾਂ ਦੁਬਾਰਾ ਹੁਣ ਪਤਾ ਨਹੀਂ ਕਿਉਂ ਫੇਰ ਦੁਬਾਰਾ ਉਸ ਗੱਲ ਨੂੰ ਉਛਾਲਿਆ ਜਾ ਰਿਹਾ, ਇਸ ਬਾਰੇ ਮੈਨੂੰ ਜਾਣਕਾਰੀ ਨਹੀਂ
ਹੂੰ
ਕੁਛ ਉਹ ਕਹਿੰਦੇ ਸੀ ਜਿਹੜਾ ਤੀਹ ਉਨੱਤੀ ਤੀਹ ਲੱਖ ਦਾ ਮੇਰੇ 'ਤੇ ਐਲੀਗੇਸ਼ਨ ਲੱਗਦਾ ਸੀ, ਉਹਦੀਆਂ ਰਸੀਦਾਂ ਲਈ ਫਿਰਦੇ ਕਿ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਹੀ ਜਮ੍ਹਾਂ ਕਰਾ ਦਿੱਤਾ ਸੀਗਾ ਜੀ ਉਹ।
ਜੀ।
ਬਾਈ ਲੱਖ ਰੁਪਏ ਜਿਹੜਾ ਐਲੀਗੇਸ਼ਨ ਲੱਗਦਾ ਮੰਗੇ ਤੇ।
ਤਾਂ ਉਹਦੇ ਬਾਈ ਲੱਖ ਰੁਪਏ ਜਮ੍ਹਾਂ ਕਰਾ ਦਿੱਤਾ ਸੀ।
ਉਸ ਵੇਲੇ ਮੈਂ ਵੀ ਬਹੁਤ ਸਾਰੀਆਂ ਰਸੀਦਾਂ ਦਿਖਾਈਆਂ ਸੀ ਜੋ ਕਮੀਆਂ ਪੇਸ਼ੀਆਂ ਸੀਗੀਆਂ। ਮੈਂ ਹੁਣ ਉਸ ਗੱਲ ਦੇ ਵਿੱਚ ਦੁਬਾਰਾ ਫਿਰ ਪਿਆ ਨਹੀਂ ਹੈਗਾ ਉਹ, ਕਿਉਂਕਿ ਜਿਹੜੀਆਂ ਰਸੀਦਾਂ ਉਹਨਾਂ ਨੇ ਕੱਟੀਆਂ ਹੋਈਆਂ ਸੀ, ਉਹ ਰਸੀਦਾਂ ਗਲਤ ਕੱਟੀਆਂ ਹੋਈਆਂ ਸੀ ਉਹਨੇ ਕਾਫੀ, ਤਾਂ ਉਹਦੇ ਕਰਕੇ ਸਾਡਾ ਆਪਸੀ ਡਿਸਪਿਊਟ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਅਸੀਂ ਬੈਠੇ ਨਹੀਂ ਇਸ ਮੁੱਦੇ 'ਤੇ, ਨਾ ਫਿਰ ਮੈਂ ਉਸ ਗੱਲ ਦੇ ਵਿੱਚ ਦੁਬਾਰਾ ਉਲਝਿਆ, ਕਿਉਂਕਿ ਉਹਨੇ ਫਿਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੀ ਜਿਹੜੀ ਜ਼ਿੰਦਗੀ ਖਰਾਬ ਹੋਵੇ।